ਪਟਿਆਲਾ ਲਾਈਵ ਦੇਖਦੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਹਾਂ ਸ਼ਹਿਬਾਜ਼ ਖਾਨ। ਕੇਂਦਰੀ ਟਰੇਡ ਯੂਨੀਅਨਾਂ ਦੇ ਸੱਦੇ ਤੇ ਅੱਜ ਦੇਸ਼ ਵਿਆਪੀ ਹੜਤਾਲ ਦਾ ਟਰੇਡ ਯੂਨੀਅਨ ਵੱਲੋਂ ਡੀਸੀ ਮਲੇਰਕੋਟਲਾ ਮੂਹਰੇ ਆਪਣੀਆਂ ਮੰਗਾਂ ਸੰਬੰਧੀ ਰੋਸ ਪ੍ਰਦਰਸ਼ਨ ਕੀਤਾ। ਇਸ ਮੌਕੇ ਸੀਟੂ ਆਂਗਣਵਾੜੀ ਮੁਲਾਜ਼ਮ ਯੂਨੀਅਨ ਪੰਜਾਬ, ਸੀਟੂ ਕਿਸਾਨ ਸਭਾ ਉਗਰਾਹਾਂ, ਕਿਸਾਨ ਮਜ਼ਦੂਰ ਏਕਤਾ ਡਕੌਂਦਾ, ਕਿਰਤੀ ਕਿਸਾਨ union, P S E B foundation, All India Trade Union Congress, AITUC ration depot foundation ਇੱਕ ਸੌ ਅਠਾਰਾਂ, ਪੀਐਸਪੀਸੀਐਲ ਪੈਨਸ਼ਨ ਮੁਲਾਜ਼ਮ ਯੂਨੀਅਨ ਪੰਜਾਬ। ਮਲੇਰਕੋਟਲਾ ਤੋਂ ਸ਼ਹਿਬਾਜ਼ ਖਾਨ, ਪਟਿਆਲਾ ਲਾਈਵ।
ਵੀ ਆਊਗੀ ਤਾਂ O T P ਲੈਣ ਲਈ, ਉਹਨਾਂ ਨੂੰ O P T ਸਾਨੂੰ ਦੇਣ ਲਈ ਉਹਨਾਂ ਨੂੰ ਇੱਕ ਆਪਣੀ ਦਿਹਾੜੀ ਵੀ ਖਰਾਬ ਕਰਨੀ ਪਊਗੀ, ਕਿਉਂਕਿ ਫਿਰ O T P ਆਊਗੀ, ਫਿਰ ਅਸੀਂ ਉਹਨਾਂ ਦਾ ਰਾਸ਼ਨ ਹੈ ਜਿਹੜਾ ਉਹ ਦੇ ਸਕਾਂਗੇ। ਅਗਲੀ ਸ਼ਰਤ ਇਹ ਰੱਖਤੀ ਕਿ ਫੇਸ ਕੈਪਚਰ ਕਰਨਾ ਹੈ, ਕਿਉਂਕਿ ਪਿੰਡਾਂ ਦੇ ਵਿੱਚੋਂ ਅੱਜ ਮੇਰੇ ਵੀਰ ਆਏ ਹੈ। ਫੇਸ ਕੈਪਚਰ ਕਰਨਾ ਸਾਡੀ ਪਿੰਡ- ਉਸ ਪਰਿਵਾਰ ਨਾਲ ਸੰਬੰਧਿਤ ਕੋਈ ਨੂੰਹ ਧੀ ਹੁੰਦੀ ਹੈ ਜਿਹੜੀ ਆਂਗਣਵਾੜੀ ਤੱਕ ਨਹੀਂ ਜਾ ਸਕਦੀ, ਤਾਂ ਉਹਨਾਂ ਦੀ ਕੋਈ ਮਾਂ, ਕੋਈ ਸੱਸ, ਕੋਈ ਭਰਾ, ਕੋਈ ਕੋਈ ਵੀ ਉਹਨਾਂ ਦਾ ਰਿਸ਼ਤਾ ਉਹਨਾਂ ਦੇ ਨਾਲ ਹੈ ਤਾਂ ਉਹ ਲਿਆ ਸਕਦਾ ਸੀ ਅੱਗੇ, ਪਰ ਹੁਣ ਉਹਨਾਂ ਨੂੰ ਹੀ ਜਾਣਾ ਪਏਗਾ ਜੇ ਉਹਨਾਂ ਦੀ ਫੇਸ ਕੈਪਚਰ ਹੋਏਗੀ, ਫੋਟੋ।
ਤੇ ਮੁਲਾਜ਼ਮ ਫੈਡਰੇਸ਼ਨਾਂ, ਆਜ਼ਾਦ ਜਥੇਬੰਦੀਆਂ ਤੇ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅੱਜ ਸਾਰੇ ਹਿੰਦੁਸਤਾਨ ਦੇ ਵਿੱਚ ਦੇਸ਼ ਵਿਆਪੀ ਹੜਤਾਲ ਕਰਕੇ ਕੇਂਦਰ ਦੀ ਮੋਦੀ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਆਪਾਂ ਵੀ ਉਸੇ ਕੜੀ ਦੇ ਵਜੋਂ ਡੀਸੀ ਦਫ਼ਤਰ ਮਲੇਰਕੋਟਲਾ ਦੇ ਅੱਗੇ ਇਹ ਭਰਵੀਂ ਰੈਲੀ ਕਰਕੇ ਕੇਂਦਰ ਦੀ ਮੋਦੀ ਸਰਕਾਰ ਦਾ ਤੇ ਸਾਡੇ ਜਿਹੜੇ ਪੰਜਾਬ 'ਚ ਰਾਜ ਕਰਦੀ ਬੀ ਪਾਰਟੀ ਆ, ਕੇਂਦਰ ਦੀ ਬੀ ਟੀਮ ਹੈ, ਉਹਦੀਆਂ ਨੀਤੀਆਂ ਦੇ ਖਿਲਾਫ ਆਪਣਾ ਰੋਸ ਪ੍ਰਗਟ ਕਰਨ ਜਾ ਰਹੇ ਹਾਂ।
ਜੀ, ਤੇ ਕਿਸ ਸੰਬੰਧ ਵਿੱਚ ਤੁਸੀਂ ਧਰਨਾ ਲਗਾਇਆ ਗਿਆ?
ਮੇਰਾ ਨਾਮ ਕਾਮਰੇਡ ਭਰਪੂਰ ਸਿੰਘ ਫੁੱਲਾਪੁਰ, ਜਨਰਲ ਸਕੱਤਰ ਜ਼ਿਲ੍ਹਾ ਏਟਕ ਮਲੇਰਕੋਟਲਾ। ਸਾਡਾ ਦਸ ਟ੍ਰੇਡ ਯੂਨੀਅਨਾਂ ਵੱਲੋਂ ਇਹ ਜਿਹੜਾ ਨੌਂ ਜੁਲਾਈ ਦੀ ਹੜਤਾਲ ਦੀ ਕਾਲ ਦਿੱਤੀ ਗਈ ਸੀ, ਕਿਉਂਕਿ ਮੋਦੀ ਸਰਕਾਰ ਨੇ ਜਦੋਂ ਤਿੰਨ ਕਾਲੇ ਖੇਤੀ ਕਾਨੂੰਨ ਬਣਾਏ ਸੀ, ਉਦੋਂ।
ਜਿਹੜਾ ਲੇਬਰ ਚਾਰ ਲੇਬਰ ਕੋਡ ਨੇ, ਉਹ ਚ ਤਾਂ ਉਨੱਤੀ ਲੇਬਰ ਕਾਨੂੰਨਾਂ ਨੂੰ ਤੋੜ ਕੇ ਚਾਰ ਕੋਡ ਬਿੱਲ ਵਿੱਚ ਲਾਗੂ ਕਰਤਾ ਤੇ ਉਹ ਜਿਹੜੀ ਦਿਹਾੜੀ ਉੱਨੀ ਸੌ ਸਤਾਰਾਂ ਤੋਂ ਅੱਠ ਘੰਟੇ ਚਲੀ ਆ ਰਹੀ ਸੀ, ਉਹਨੂੰ ਬਾਰਾਂ ਘੰਟੇ ਲਾਗੂ ਕਰਤਾ। ਤੇ ਜਿਹੜਾ ਮਿਨੀਮਮ ਵੇਜ ਹੈ ਤੇ ਹੋਰ ਜਿਹੜੀਆਂ ਕਾਨੂੰਨੀ ਸਹੂਲਤਾਂ ਤੇ E S I, E P F, ਉਹ ਸਾਰੇ ਕਾਸੇ ਨੂੰ ਖਤਮ ਕਰਕੇ ਉਹ ਜਿਹੜੇ ਕਾਰਪੋਰੇਟ ਨੇ ਬਾਹਰੋਂ ਜਿਹੜੇ ਆ ਕੇ ਫੈਕਟਰੀਆਂ ਲਾਉਣਗੇ, ਉਹਨਾਂ ਲਈ ਮਜ਼ਦੂਰਾਂ ਦੀ ਲੁੱਟ ਕਰਨ ਦਾ ਰਾਹ ਪੱਧਰਾ ਕਰ ਦਿੱਤਾ। ਇਸ ਸੰਬੰਧ ਦੇ ਵਿੱਚ ਇਹ ਜਿਹੜੀ ਹੜਤਾਲ ਆ, ਜਿਵੇਂ ਕਿ ਮੁਲਾਜ਼ਮਾਂ ਦੀ ਪੁਰਾਣੀ ਪੈਨਸ਼ਨ ਸਕੀਮ ਤੇ ਜਿਹੜੇ ਹੁਣ ਇਹਨਾਂ ਨੇ ਜਿਹੜੀ ਫਾਈਨੈਂਸ਼ੀਅਲ ਕਮੇਟੀ ਹੈ, ਉਹਨਾਂ ਨੇ ਜਿਹੜੇ ਰਿਟਾਇਰ ਮੁਲਾਜ਼ਮ ਨੇ ਉਹਨਾਂ ਦਾ ਡੀਏ ਭੱਤਾ ਰੋਕ ਕੇ ਰੋਕ ਕੇ ਵੀ ਕੋਈ ਵਾਧਾ ਨਹੀਂ ਕੀਤਾ ਜਾਊਗਾ। ਇਸ ਦੇ ਵਿੱਚ ਸਾਰੇ ਮੁਲਾਜ਼ਮ, ਮਜ਼ਦੂਰ ਤੇ ਛੋਟਾ ਛੋਟਾ ਜਿਹੜਾ ਵਪਾਰੀ ਵਰਗ ਆ, ਉਹ ਸਾਰਿਆਂ ਨੇ ਸ਼ਮੂਲੀਅਤ ਕੀਤੀ ਆ। ਇਹ ਕਰਕੇ ਅਸੀਂ ਇਹ ਸੁਨੇਹਾ ਦੇਣਾ ਦਿੱਤਾ ਕਿ ਜੇਕਰ ਬਾਰਾਂ ਘੰਟੇ ਲਾਗੂ ਕਰਨ ਦੀ ਗੱਲ ਕਰੀ ਤਾਂ ਦੇਸ਼ ਦੇ ਵਿੱਚ ਮਜ਼ਦੂਰ ਤੇ ਮੁਲਾਜ਼ਮ ਇਕੱਠੇ ਹੋ ਕੇ ਆਪਣਾ ਸੰਘਰਸ਼ ਹੋਰ ਤੇਜ਼ ਕਰਨਗੇ। ਇਸ ਲਈ ਅਸੀਂ ਚਾਹੁੰਦੇ ਹਾਂ ਕਿ ਚਾਰੇ ਜਿਹੜੇ ਲੇਬਰ ਕੋਡ ਹੈ ਉਹ ਰੱਦ ਕੀਤੇ ਜਾਣ ਤੇ ਉਹ ਸੌ ਐਕਟ ਆ ਹੁਣੀ ਹੁਣੇ ਜਿਹੜੀ ਸਾਡੀ ਪੰਜਾਬ ਗੌਰਮੈਂਟ ਨੇ ਖਤਮ ਕੀਤਾ, ਉਹ ਵੀ ਲਾਗੂ ਕੀਤਾ ਜਾਵੇ। ਇਹਦੇ ਲਈ ਮਜ਼ਦੂਰਾਂ ਦੀ ਜਿਹੜੀ ਲੁੱਟ ਆ ਉਹ ਬੰਦ ਹੋ ਜਾਵੇ।
ਹਾਂਜੀ, ਅੱਜ ਧਰਨਾ ਲਗਾਇਆ, ਕੀ ਮਤਲਬ ਕਾਰਨ ਸੀਗਾ ਵੀ ਧਰਨਾ ਲਗਾਉਣਾ ਪਿਆ?
ਇਹ ਆ ਸਾਡੀ ਮਤਲਬ ਨੌ ਜੁਲਾਈ ਨੂੰ ਹੜਤਾਲ ਹੁੰਦੀ ਆ। ਅੱਜ ਵੀ ਦੇਸ਼ ਵਿਆਪੀ ਹੜਤਾਲ ਹੈ। ਪੂਰੇ ਦੇਸ਼ ਦੇ ਵਿੱਚ ਆਂਗਣਵਾੜੀ ਵਰਕਰ, ਹੈਲਪਰ ਨੇ ਤੇ ਸਕੀਮ ਵਰਕਰ ਨੇ ਹੜਤਾਲ ਕੀਤੀ ਹੈ, ਜਿਹਦੇ ਵਿੱਚ ਬਹੁਤ ਸਾਰੇ ਜਥੇਬੰਦੀਆਂ ਨੇ ਸ਼ਮੂਲੀਅਤ ਵੀ ਕੀਤੀ ਹੈ। ਸਾਡੀ ਮੰਗ ਇਹ ਹੈ ਕਿ ਜਿਹੜਾ ਲਾਭਪਾਤਰੀਆਂ ਦਾ ਖਾਣਾ ਐਫ ਆਰ ਤੋਂ ਐਫ ਆਰ ਐਸ ਤੋਂ ਬਿਨਾਂ ਨਹੀਂ ਦਿੱਤਾ ਜਾ ਰਿਹਾ, ਤਾਂ ਉਹਨੂੰ ਬੰਦ ਕੀਤਾ ਜਾਵੇ, ਕਿਉਂਕਿ ਸਾਡੇ ਕੋਲ ਐਫ ਆਰ ਕਰਨ ਲਈ ਕੋਈ ਮੋਬਾਇਲ ਨਹੀਂ ਹੈਗੇ, ਕਿਉਂਕਿ ਸਰਕਾਰ ਨੇ ਜਦੋਂ ਇਹ ਕੰਮ ਚਲਾਇਆ ਸੀ ਤਾਂ ਸਾਨੂੰ ਇਹ ਕਿਹਾ ਸੀ ਕਿ ਮੋਬਾਇਲ ਸਾਨੂੰ ਦਿੱਤੇ ਜਾਣਗੇ ਅਤੇ ਉਸ 'ਤੇ ਕੰਮ ਹੋਊਗਾ, ਪਰ ਸਾਨੂੰ ਮੋਬਾਇਲ ਤੱਕ ਹੀ ਦੇਣੇ ਸੀ। ਹਾਲਾਂਕਿ ਰਿਚਾਰਜ ਕਰਨ ਲਈ ਪੈਸਾ ਮੰਨਿਆ ਸੀ ਇਹਨਾਂ ਨੇ ਕਿ ਉਹ ਦੇਵਾਂਗੇ, ਪਰ ਉਹ ਵੀ ਇੱਕ ਸੌ ਛਿਆਹਠ ਰੁਪਈਏ ਦਿੱਤੇ ਆ। ਇੱਕ ਸੌ ਛਿਆਹਠ ਦੇ ਵਿੱਚ ਰਿਚਾਰਜ ਨਹੀਂ ਹੁੰਦਾ। ਇਹਨਾਂ ਨੇ ਇੱਕ ਐਪ ਵੀ ਇੱਦਾਂ ਦੀ ਲਾਈ ਹੋਈ ਹੈ ਜਿਹਦੇ ਵਿੱਚ ਲਾਭਪਾਤਰੀਆਂ ਨੂੰ ਸਿੱਧਾ ਮੈਸੇਜ ਆਉਂਦਾ ਕਿ ਤੁਹਾਨੂੰ ਖਾਣਾ ਮਿਲਿਆ ਜਾਂ ਨਹੀਂ ਮਿਲਿਆ। ਪਰ ਅਸੀਂ ਕੀ ਕਰੀਏ ਹੁਣ ਦੱਸੋ? ਲਾਭਪਾਤਰੀ ਸਿੱਧੀ ਸ਼ਿਕਾਇਤ ਕਰ ਰਹੇ ਹੈ, ਖਾਣਾ ਸਾਡੇ ਕੋਲ ਹੈ ਨਹੀਂ ਔਰ ਐਫ ਆਰ ਐਸ ਤੋਂ ਬਿਨਾਂ ਖਾਣਾ ਦਿੱਤਾ ਜਾਂਦਾ ਨਹੀਂ। ਤਾਂ ਇਸ ਕਰਕੇ ਅਸੀਂ ਅੱਜ ਜਿਹੜਾ ਧਰਨਾ ਉਹ ਲਾਇਆ ਕਿ ਸਾਡਾ ਜਿਹੜਾ ਇਹ ਮਸਲਾ ਇਹਨੂੰ ਜਲਦ ਤੋਂ ਜਲਦ ਹੱਲ ਕੀਤਾ ਜਾਵੇ।
ਪ੍ਰਧਾਨ ਜੀ, ਜਿਹੜੀਆਂ ਤੁਸੀਂ ਮਤਲਬ ਕਹਿ ਰਹੇ ਹੋ ਮੰਗਾਂ ਸੰਬੰਧੀ ਕੋਈ ਮੰਗ ਪੱਤਰ ਵੀ ਦਿੱਤਾ ਡੀਸੀ ਸਾਹਿਬ ਨੂੰ?
ਬਿਲਕੁਲ ਜੀ, ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ। ਅਸੀਂ ਸਾਡੇ ਕੇਂਦਰੀ ਮੰਤਰੀ ਮੈਡਮ ਅਨੂ ਪੂਰਨਾ ਨੂੰ ਵੀ ਮੰਗ ਪੱਤਰ ਦਿੱਤਾ ਵੀ ਉੱਥੇ ਵੀ ਸਾਡਾ ਮੰਗ ਪੱਤਰ ਜਿਹੜਾ ਭੇਜਿਆ ਜਾਵੇ।